ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਵਾਰ ਗੁਜਰੀ ਦੀ ਵਾਰ ਚੱਲ ਰਹੀ ਹੈ, ਜਿਹਦੇ ਵਿੱਚ ਸਤਿਗੁਰਾਂ ਦੇ 20 ਸ਼ਲੋਕ ਪੌੜੀਆਂ ਸੰਪੂਰਨ ਹੋਈਆਂ ਹਨ। ਅਖੀਰਲੀ ਸ਼ਲੋਕ ਪੌੜੀ ਪਾਤਸ਼ਾਹ ਜੀ ਦੀ ਹੈ। 524 ਅੰਗ ਤੇ ਪਾਤਸ਼ਾਹ ਜੀ ਸ਼ਲੋਕ ਦੀ ਰਮਤਾ ਕਰਦੇ ਹਨ। ਆਓ ਪੰਚਮ ਪਾਤਸ਼ਾਹ ਜੀ ਆਪਣੀ ਰਸਨਾ ਤੋਂ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਸ਼ਲੋਕ ਮਹੱਲਾ ਪੰਜਵਾਂ। ਰਾਮ ਜਪੋ ਵਡ ਭਾਗੀ ਹੋ, ਜਲ ਥਲ ਪੂਰਨ ਸੋਏ। ਨਾਨਕ ਨਾਮ ਧਿਆਈ ਧਿਆਈਐ, ਬਿਗਨ ਨ ਲਾਗੈ ਕੋਏ। ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਭਾਈ ਸ਼ਲੋਕ ਦੀ ਰਮਤਾ ਕਰਦੇ ਹਨ। ਰਾਮ ਜਪੋ ਵੱਡ ਭਾਗੀ ਹੋ, ਜਲ ਥਲ ਪੂਰਨ ਸੋਏ। ਸਤਿਗੁਰੂ ਜੀ ਬਚਨ ਕਰਦੇ ਹਨ, ਕਹਿੰਦੇ ਵੱਡੇ ਭਾਗਾਂ ਵਾਲਿਓ, ਉਹ ਰਾਮ ਨੂੰ ਜਪਣਾ ਕਰੋ। ਰਾਮ ਜਪੋ ਵਡ ਭਾਗੀਓ, ਉਹ ਰਮਿਆ ਹੋਇਆ ਅਕਾਲ ਪੁਰਖ ਪ੍ਰਭੂ ਪਰਮੇਸ਼ਰ, ਉਹਦਾ ਨਾਮ ਰਾਮ ਹੈ, ਕੋਈ ਸਰੀਰ ਦਾ ਨਾਮ ਨਹੀਂ ਹੈ ਇੱਥੇ ਬਾਣੀ ਦੇ ਵਿੱਚ। ਉਹ ਰਮਿਆ ਹੋਇਆ ਕਣ ਕਣ ਦੇ ਵਿੱਚ, ਉਹਨੂੰ ਰਾਮ ਕਿਹਾ ਜਾਂਦਾ ਹੈ। ਇਹ ਮਹਾਰਾਜ ਜੀ ਨਾਲ ਦੀ ਨਾਲ ਅਸਰ ਵੀ ਦਿੰਦੇ ਹਨ, ਜਲ ਥਲ ਪੂਰਨ ਸੋਏ। ਕਹਿੰਦੇ ਵਡਭਾਗੀ ਪੁਰਸ਼ੋ, ਉਹਦੇ ਨਾਮ ਨੂੰ ਜਪਣਾ ਕਰੋ, ਜਿਹੜਾ ਰਾਮ ਜਲ ਥਲ ਵਿੱਚ ਵੀ ਹੈ, ਧਰਤੀ ਤੇ ਵੀ ਹੈ ਅਤੇ ਪਾਣੀ ਵਿੱਚ ਵੀ ਹੈ, ਜਲ ਵਿੱਚ ਵੀ, ਥਲ ਵਿੱਚ ਵੀ ਪੂਰਨ ਹੈ। ਹਰ ਜਗ੍ਹਾ ਤੇ ਮਹਾਰਾਜ ਜੀ ਕਹਿੰਦੇ ਭਲੀ ਪੂਰਨ ਹੈ। ਨਾਨਕ ਨਾਮ ਧਿਆਈਐ, ਬਿਗਨ ਨਾ ਲਾਗੈ ਕੋਈ।
ਮਹਾਰਾਜ ਜੀ ਕਹਿੰਦੇ ਭਾਈ ਉਹਦੇ ਨਾਮ ਨੂੰ ਧਿਆਉਣਾ ਚਾਹੀਦਾ ਹੈ। ਇੱਥੇ ਧਿਆਇਐ ਹੈ ਲਫ਼ਜ਼, ਇਹ ਵੀ ਤਕਰੀਬਨ ਆਪਾਂ ਧਿਆਈਏ ਬੋਲ ਦਿੰਦੇ ਹਾਂ ਲਫ਼ਜ਼। ਬਹੁਤ ਜਗ੍ਹਾ ਤੇ ਧਿਆਇਆ ਹੁੰਦਾ ਹੈ, ਧੱਦਾ ਧੱਦੇ ਨੂੰ ਸਿਹਾਰੀ, ਹਾਹੇ ਨੂੰ ਸਿਹਾਰੀ, ਧਿਆਏ ਐ, ਐੜੀ ਦਲਾਈਆਂ ਐ ਹੁੰਦਾ। ਇਹਨੂੰ ਆਮ ਆਪਾਂ ਧਿਆਈਏ ਬੋਲਦੇ ਹਾਂ, ਬਿਹਾਰੀ ਲਾ ਦਿੰਦੇ ਹਾਂ ਇੱਥੇ। ਕਿਤੇ ਧਿਆਈਏ ਹੈ, ਪਰ ਜਿੱਥੇ ਧਿਆਏ ਐ ਹੈ ਉੱਥੇ ਧਿਆਇਆ ਹੀ ਬੋਲਣਾ। ਇਹ ਚੀਜ਼ ਦਾ ਵੀ ਸੰਗਤਾਂ ਨੂੰ ਧਿਆਨ ਸੁਚੇਤ ਹੋ ਕੇ ਪੜ੍ਹਨਾ ਪੈਂਦਾ। ਇਹ ਆਮ ਗਲਤੀਆਂ ਅਸੀਂ ਕਰਦੇ ਹਾਂ ਸਾਰੇ, ਕਿਉਂਕਿ ਕਾਹਲੀ ਦੇ ਨਾਲ ਬੋਲ ਜਾਂਦੇ ਹਾਂ ਧਿਆਈਏ, ਈੜੀ ਨੂੰ ਬਿਹਾਰੀ ਲਾ ਜਾਂਦੇ ਹਾਂ, ਇੱਥੇ ਸਿਹਾਰੀ ਹੈ, ਧੱਦਾ ਧਿਆਏ ਐ, ਧਿਆਇਆ ਭਾਵ ਕੀ ਧਿਆਉਣਾ ਉਹਨੂੰ ਪਰਮਾਤਮਾ ਨੂੰ। ਨਾਨਕ ਨਾਮ ਧਿਆਏ ਐ ਬਿਘਨ ਨਾ ਲਾਗੈ ਕੋਏ। ਮਹਾਰਾਜ ਜੀ ਕਹਿੰਦੇ ਕੋਈ ਫਿਰ ਵਿਘਨ ਨਹੀਂ ਲੱਗ ਸਕਦਾ। ਮਹਾਰਾਜ ਜੀ ਕਹਿੰਦੇ ਜਦੋਂ ਪੁਰਸ਼ ਪ੍ਰਾਨੀ ਜਗਿਆਸੂ ਨੂੰ ਵਾਰ-ਵਾਰ ਦ੍ਰਿੜ ਕਰਦਾ ਧਿਆਉਂਦਾ ਹੈ ਤੇ ਫਿਰ ਵਿਘਨ ਨਹੀਂ ਲੱਗਦੇ, ਅੰਦਰ ਔਗਣ ਨਹੀਂ, ਔਗਣ ਜਿਹੜੇ ਨੇ ਨਾਸ ਹੋ ਜਾਂਦੇ ਹਨ ਸਹਿਜੇ ਸਹਿਜੇ। ਫਿਰ ਕੋਈ ਵਿਘਨ ਆਤਮਾ ਨੂੰ ਪੋਹ ਨਹੀਂ ਸਕਦਾ ਜਦੋਂ ਸੱਚੇ ਪਾਤਸ਼ਾਹ ਨੂੰ ਵਾਰ-ਵਾਰ ਚੇਤੇ ਰੱਖਾਂਗੇ, ਧਿਆਵਾਂਗੇ। ਮਹੱਲਾ ਪੰਜਵਾਂ, ਅਗਲਾ ਪਦ ਸ਼ਲੋਕ ਪਾਤਸ਼ਾਹ ਜੀ ਆਰੰਭ ਕਰਦੇ ਨੇ। ਕੋਟ ਬਿਘਨ ਤਿਸ ਲਾਗਤੇ ਜਿਸ ਨੂੰ ਵਿਸਰੈ ਨਾਉ। ਭਾਵੇਂ ਕਿ ਇਹ ਜਿਹੜਾ ਸ਼ਲੋਕ ਹੈ ਪਿੱਛੇ ਵੀ ਆਪਾਂ ਸੇਮ ਸ਼ਲੋਕ ਪੜ੍ਹ ਚੁੱਕੇ ਹਾਂ। ਤਾਂ 15ਵਾਂ ਸ਼ਲੋਕ ਤਕਰੀਬਨ ਪਿੱਛੇ ਆਇਆ ਸੀ, ਜਿਹਦੇ ਵਿੱਚ ਹੀ ਪੰਕਤੀਆਂ ਆਈਆਂ ਸੀ। ਕੋਟ ਬਿਘਨ ਤਿਸ ਲਾਗਤੇ ਜਿਸ ਨੂੰ ਵਿਸਰੈ ਨਾਉ। ਮਹਾਰਾਜ ਜੀ ਕਹਿੰਦੇ ਜਿਹੜਾ ਉਹਦੇ ਨਾਮ ਨੂੰ ਭਾਈ ਭੁੱਲ ਜਾਵੇ, ਜਿਹੜੇ ਜੀਵ ਉਹਦੇ ਨਾਮ ਨੂੰ ਵਿਸਰ ਜਾਂਦੇ ਹਨ, ਭਾਵ ਕੀ ਤਿਆਗ ਦਿੰਦੇ ਹਨ, ਭੁੱਲ ਜਾਂਦੇ ਹਨ, ਪਾਤਸ਼ਾਹ ਜੀ ਕਹਿੰਦੇ ਉਹਨਾਂ ਨੂੰ ਕਰੋੜਾਂ ਹੀ ਵਿਘਨ ਲੱਗਦੇ ਹਨ। ਇੱਥੇ ਇੱਕ ਟਹਿਕੇ ਨੂੰ ਸਿਹਾਰੀ ਹੈ, ਕਰੋੜਾਂ ਇਹਦਾ ਲਫ਼ਜ਼ ਦਾ ਅਰਥ ਬਣਦਾ, ਜਿਵੇਂ ਕੋਟ ਬਣਦਾ ਨਾ ਕਿਲਾ, ਇੱਥੇ ਸਿਹਾਰੀ ਕਰਕੇ ਅਰਥ ਚੇਂਜ ਹੋ ਜਾਂਦਾ। ਕਰੋੜਾਂ ਹੀ ਮਹਾਰਾਜ ਜੀ ਕਹਿੰਦੇ ਬਿਘਨ ਤਿਸ ਲਾਗਤੇ। ਮਹਾਰਾਜ ਜੀ ਕਹਿੰਦੇ ਉਸ ਜੀਵ ਨੂੰ ਕਰੋੜਾਂ ਹੀ ਅੰਦਰ ਔਗਣ ਵਿਘਨ ਲੱਗ ਜਾਂਦੇ ਹਨ। ਕਿਉਂ? ਉਹ ਨਾਮ ਨੂੰ ਵਿਸਾਰ ਦਿੰਦਾ। ਜਿਹੜਾ ਮਹਾਰਾਜ ਜੀ ਕਹਿੰਦੇ ਪ੍ਰਾਣੀ ਉਹ ਨਾਮ ਨੂੰ ਭੁੱਲ ਜਾਂਦਾ, ਉਹਨੂੰ ਕਰੋੜਾਂ ਹੀ ਵਿਘਨ ਅੰਦਰ ਪ੍ਰਗਟ ਹੁੰਦੇ ਹਨ ਵਾਰ-ਵਾਰ ਮਾੜੀ। ਮਹਾਰਾਜ ਜੀ ਕਹਿੰਦੇ ਉਹਨਾਂ ਤੋਂ ਬਚਣ ਵਾਸਤੇ ਬਾਣੀ ਦਾ ਸਾਥ, ਬਾਣੀ ਨੂੰ ਵਾਰ-ਵਾਰ ਧਿਆਉਣਾ, ਉਹ ਵਿਘਨਾਂ ਤੋਂ ਬਚਾਉਂਦੀ ਹੈ ਬਾਣੀ। ਇਹ ਤੇ ਮਹਾਰਾਜ ਜੀ ਸਾਨੂੰ ਨਾਲ ਹੀ ਜਵਾਬ ਦਿੰਦੇ ਹਨ ਤੇ ਬਚਨ ਕਰਦੇ ਹਨ ਸੱਚੇ ਪਾਤਸ਼ਾਹ, ਨਾਨਕ ਅਨਦਿਨ ਬਿਲਪਤੇ ਜਿਉ ਸੁੰਞੇ ਘਰ ਕਾਉ। ਇਹ ਵੀ ਪਿੱਛੇ ਆਇਆ ਸੀ ਨਾ, ਇਹ ਸ਼ਲੋਕ ਪਿੱਛੇ ਆਏ ਹੋਏ ਹਨ। ਨਾਨਕ ਅਨਦਿਨ ਬਿਲਪਤੇ, ਮਹਾਰਾਜ ਜੀ ਕਹਿੰਦੇ ਉਹ ਦਿਨ ਰਾਤ ਹੀ ਜੀਵ ਕੁਰਲਾਉਂਦੇ ਹਨ। ਉਹ ਮਨੁੱਖ, ਉਹ ਪ੍ਰਾਨੀ ਦਿਨ ਰਾਤ ਹੀ ਕੁਰਲਾਉਂਦੇ ਰਹਿੰਦੇ ਨੇ। ਕਿਵੇਂ? ਜਿਵੇਂ ਸੁੰਞੇ ਘਰ ਕਾਉ, ඤੱඤੇ ਨਾਲ ਸੁੰਞੇ, ਇਹ ਲਫ਼ਜ਼ ਨੂੰ ਨੱਕ ਚੋਂ ਬੁਲਾਣਾ, ਸੁੰਞੇ ਘਰ ਕਾਉ। ਮਹਾਰਾਜ ਜੀ ਕਹਿੰਦੇ ਜਿਵੇਂ ਸੁੰਨੇ ਘਰ ਦੇ ਵਿੱਚ ਕਾਂ ਕੁਰਲਾਈ ਜਾਂਦਾ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਉਹ ਮਨੁੱਖ ਸੁੰਨੇ ਹਨ, ਉਹ ਜ਼ਿੰਦਗੀ ਵਿੱਚ ਕੁਰਲਾਈ ਜਾਂਦੇ ਹਨ, ਬੋਲੀ ਜਾਂਦੇ ਹਨ। ਮਹਾਰਾਜ ਜੀ ਕਹਿੰਦੇ ਉਹਨਾਂ ਦਾ ਕੋਈ ਅਸਰ ਨਹੀਂ ਹੈ, ਕੋਈ ਫਾਇਦਾ ਨਹੀਂ ਹੈ ਉਹ ਚੀਜ਼ਾਂ ਦਾ। ਮਹਾਰਾਜ ਜੀ ਕਹਿੰਦੇ ਜਦੋਂ ਅਸੀਂ ਨਾਨਕ ਅਨਦਿਨ ਬਿਲਪਤੇ, ਮਹਾਰਾਜ ਜੀ ਕਹਿੰਦੇ ਉਹਨੂੰ ਵਿਸਰ ਜਾਂਦੇ ਆ। ਨਾਨਕ ਜਿਹੜੇ ਜੀਵ, ਪਾਤਸ਼ਾਹ ਜੀ ਕਹਿੰਦੇ ਦਿਨ ਰਾਤ ਹੀ ਅਨ ਦਿਨ ਹੀ ਉਹਨੂੰ ਭੁੱਲ ਜਾਂਦੇ ਹਨ, ਉਹ ਦਿਨ ਰਾਤ ਹੀ ਬਿਲਪਤੇ ਜਿਉ ਸੁੰਞੇ ਘਰ ਕਾਉ। ਮਹਾਰਾਜ ਜੀ ਕਹਿੰਦੇ ਉਹ ਸਦਾ ਹੀ ਭਾਵੇਂ ਉਹ ਬੋਲਦੇ ਰਹਿੰਦੇ ਹਨ ਕਾਂ ਦੀ ਤਰ੍ਹਾਂ, ਕੁਰਲਾਉਂਦੇ ਰਹਿੰਦੇ ਨੇ, ਪਰ ਅੰਦਰਲਾ ਘਰ ਜਿਹੜਾ ਉਹਨਾਂ ਦਾ ਸੁੰਨਾ ਹੁੰਦਾ, ਉੱਥੇ ਨਾਮ ਨਹੀਂ ਹੁੰਦਾ, ਉੱਥੇ ਸੱਚੇ ਪਾਤਸ਼ਾਹ ਦਾ ਵਾਸ ਨਹੀਂ ਹੁੰਦਾ, ਉਹ ਸੱਖਣੇ ਹੀ ਕੁਰਲਾਈ ਜਾਂਦੇ ਹਨ। ਪੌੜੀ ਦੀ ਸਤਿਗੁਰੂ ਜੀ ਰਮਤਾ ਕਰਦੇ ਹਨ। ਸਿਮਰ ਸਿਮਰ ਦਾਤਾਰ ਮਨੋਰਥ ਪੂਰਿਆ। ਤੇ ਮਹਾਰਾਜ ਜੀ ਕਹਿੰਦੇ ਜਿਹੜੇ ਸਿਮਰਦੇ ਹਨ ਭਾਈ, ਉਹ ਦਾਤਾਰ ਨੂੰ, ਦਾਤਾਰ ਦਾ ਅਰਥ ਹੁੰਦਾ ਦਾਤਾਂ ਦੇਣ ਵਾਲਾ, ਉਹ ਸੱਚਾ ਦਾਤਾ ਜਿਹੜਾ ਦਾਤਾਰ ਹੈ, ਦਾਤਾਂ ਬਖਸ਼ਦਾ, ਉਹਨੂੰ ਸਿਮਰੀਏ। ਸਿਮਰ ਸਿਮਰ ਦਾਤਾਰ ਮਨੋਰਥ ਪੂਰਿਆ। ਜੇ ਉਹਨੂੰ ਮਹਾਰਾਜ ਜੀ ਕਹਿੰਦੇ ਭਾਈ ਸਿਮਰਾਂਗੇ ਤੇ ਤੁਹਾਡੇ ਸਾਰੇ ਮਨੋਰਥ ਪੂਰੇ ਕਰ ਦੇਵੇਗਾ ਸੱਚੇ ਪਾਤਸ਼ਾਹ। ਇੱਛ ਪੁੰਨੀ ਮਨ ਆਸ ਗਏ ਵਿਸੂਰਿਆ। ਤੇ ਫਿਰ ਮਹਾਰਾਜ ਜੀ ਕਿੰਨਾ ਵੱਡਾ ਫਲ ਦੱਸਦੇ ਹਨ। ਕਹਿੰਦੇ ਇੱਛ ਪੁੰਨੀ, ਜਿਹੜੀ ਇੱਛਾ ਹੁੰਦੀ ਹੈ ਨਾ, ਇੱਛਾ ਮਨ ਪ੍ਰਗਟ ਕਰਦਾ, ਉਹ ਪੁੰਨੀ ਜਾਂਦੀ ਹੈ। ਇੱਛ ਪੁੰਨੀ ਮਨ ਆਸ, ਜਿਹੜੀਆਂ ਮਨ ਆਸਾਂ, ਇੱਛਾਵਾਂ, ਮਨਸਾ ਆਸਾ ਮਨ ਜਿਹੜਾ ਪ੍ਰਗਟ ਕਰਦਾ, ਉਹ ਗਈ। ਮਹਾਰਾਜ ਜੀ ਕਹਿੰਦੇ ਉਹ ਵੀ ਗਈਆਂ, ਉਹ ਖਤਮ ਹੋ ਜਾਂਦੀਆਂ ਹਨ। ਇੱਛ ਪੁੰਨੀ ਮਨ ਆਸ, ਮਨ ਦੀਆਂ ਇੱਛਾਵਾਂ ਪੂਰਨ ਕਰ ਦਿੰਦਾ ਹੈ, ਉਹਨਾਂ ਦਾ ਪ੍ਰਭਾਵ ਖਤਮ ਕਰ ਦਿੰਦਾ ਹੈ। ਤੇ ਮਹਾਰਾਜ ਜੀ ਕਹੇ ਗਏ ਵਿਸੂਰਿਆ, ਮਹਾਰਾਜ ਜੀ ਕਹਿੰਦੇ ਇਹ ਖਤਮ ਹੋ ਜਾਂਦਾ ਹੈ। ਇਹ ਮਹਾਰਾਜ ਜੀ ਕਹਿੰਦੇ ਭਾਵ ਅਸਰ ਹੈ ਨਾ ਜਿਹੜਾ ਇਹਨਾਂ ਦਾ ਖਤਮ ਹੋ ਜਾਂਦਾ, ਮਨ ਦੇ ਫੁਰਨਿਆਂ ਦਾ। ਉਹ ਮਨ ਨੂੰ ਹੀ ਸੁੱਧ ਕਰ ਦਿੰਦੇ ਨੇ, ਮਾਰ ਕੇ ਚਰਨਾਂ ਵਿੱਚ ਟਿਕਾ ਲੈਂਦੇ ਹਨ। ਫਿਰ ਮਨ ਜਿੱਥੇ ਇੱਛਾਵਾਂ ਪ੍ਰਗਟ ਕਰਦਾ ਹੈ, ਉਹ ਇੱਛਾਵਾਂ ਨੂੰ ਹੀ ਖਤਮ ਕਰਕੇ ਮਨ ਨੂੰ ਰਜਾ ਦਿੰਦਾ ਸੱਚੇ ਪਾਤਸ਼ਾਹ। ਪਾਇਆ ਨਾਮ ਨਿਧਾਨ ਜਿਸ ਨੂੰ ਭਾਲਦਾ। ਮਹਾਰਾਜ ਜੀ ਕਹਿੰਦੇ ਜਿਹੜੇ ਖਜ਼ਾਨੇ ਨੂੰ ਅਸੀਂ ਭਾਲਦੇ ਫਿਰਦੇ ਹਾਂ, ਜੀਵ ਭਾਲਦਾ ਫਿਰਦਾ, ਲੱਭਦਾ ਫਿਰਦਾ ਨਾਮ ਖਜ਼ਾਨਾ, ਨਾਮ ਦੀ ਦਾਤ ਮਿਲ ਜਾਵੇ, ਪੁੱਛਦਾ ਫਿਰਦਾ। ਮਹਾਰਾਜ ਜੀ ਕਹਿੰਦੇ ਉਹ ਪਾ ਲੈਂਦਾ ਫਿਰ। ਪਾਇਆ ਨਾਮ ਨਿਧਾਨ, ਜਿਸ ਨੂੰ ਭਾਲਦਾ, ਜਿਸ ਨੂੰ ਤੂੰ ਮਹਾਰਾਜ ਜੀ ਕਹਿੰਦੇ ਭਾਲਦਾ ਸੀ ਨਾ, ਪਹਿਲੋਂ ਲੱਭਦਾ ਸੀ, ਹੁਣ ਉਹਨੂੰ ਜਪ ਕੇ ਉਹ ਤੂੰ ਖਜ਼ਾਨਾ ਪ੍ਰਾਪਤ ਕਰ ਲਿਆ। ਜੋਤ ਮਿਲੀ ਸੰਗ ਜੋਤ ਰਹਿਆ ਘਾਲਦਾ। ਤੇ ਮਹਾਰਾਜ ਜੀ ਕਹਿੰਦੇ ਜਦੋਂ ਘਾਲਣਾ ਪੂਰੀ ਹੋ ਜਾਂਦੀ ਹੈ ਤੇ ਉਹ ਪ੍ਰਮਾਤਮਾ ਦੀ, ਪ੍ਰਭੂ ਦੀ ਜਿਹੜੀ ਜੋਤ ਹੈ ਸੱਚੇ ਪਾਤਸ਼ਾਹ ਦੀ, ਉਹ ਮਿਲ ਪੈਂਦੀ ਹੈ। ਜੋਤ ਮਿਲੀ ਸੰਗ ਜੋਤ, ਜਿਹੜੀ ਸੰਗ ਜੋਤ ਹਿਰਦੇ ਵਿੱਚ ਸਾਡੇ ਜੋਤ ਹੈ, ਅੰਸ਼ ਹੈ ਜਿਹੜੀ ਉਹ ਪ੍ਰਮਾਤਮਾ ਦੀ ਆਤਮਾ, ਉਹਨੂੰ ਵੀ ਜੋਤ ਕਹਿੰਦੇ ਹਨ। ਉਹ ਉੱਡਦੀ ਹੈ ਨਾ ਸੂਖਮ ਜੋਤ ਸਰੀਰ ਚੋਂ ਨਿਕਲਦੀ ਤਾਂ ਸਰੀਰ ਠੰਡਾ ਹੋ ਜਾਂਦਾ। ਕਹਿੰਦੇ ਆ ਕਿ ਸਾਹ ਪੂਰੇ ਹੋ ਗਏ, ਮ੍ਰਿਤੂ ਹੋ ਗਿਆ ਸਰੀਰ, ਉਹ ਜੋਤ ਦੇ ਵਿੱਚ ਜਿੰਦੇ ਜੀ ਜੋਤ ਮਿਲਾਣੀ ਹੈ। ਉਹ ਪ੍ਰਭੂ ਦੀ ਜੋਤ ਜਦੋਂ ਪ੍ਰਭੂ ਦਾ ਨਾਮ ਰੂਪੀ ਜੋਤ ਇਸ ਸਰੀਰ ਜੋਤ ਨੂੰ ਮਿਲਦੀ ਹੈ, ਫਿਰ ਮਹਾਰਾਜ ਜੀ ਕਹਿੰਦੇ ਖਾਤਮਾ ਹੁੰਦਾ ਸਾਰਾ ਜੰਮਣ ਮਰਨ ਦਾ। ਜੋਤ ਮਿਲੀ ਸੰਗ ਜੋਤ ਰਹਿਆ ਘਾਲਦਾ। ਜਦੋਂ ਭਾਈ ਕੋਈ ਘਾਲਣਾ ਘਾਲਦਾ, ਮਿਹਨਤ ਕਰਦਾ ਭਾਈ, ਉਹ ਮਾਲਕ ਦੀ ਜੋਤ ਸਾਡੀ ਜੋਤ ਵਿੱਚ ਆ ਮਿਲਦੀ ਹੈ। ਸੁਖ ਸਹਿਜ ਆਨੰਦ ਬੁੱਠੇ ਤਿਤ ਘਰ। ਮਹਾਰਾਜ ਜੀ ਕਹਿੰਦੇ ਸਿਰ ਸੁੱਖ ਹੁੰਦਾ, ਸਹਿਜ ਹੁੰਦਾ, ਆਨੰਦ ਹੁੰਦਾ। ਫਿਰ ਮਹਾਰਾਜ ਜੀ ਕਹਿੰਦੇ ਆਤਮਿਕ ਸੁੱਖ ਮਿਲਦਾ ਜਿਹੜਾ ਖਤਮ ਹੀ ਨਹੀਂ ਹੁੰਦਾ। ਉਹ ਸੁੱਖ ਮਿਲ ਜੇ ਜਦੋਂ, ਫਿਰ ਆਸਾ ਮਨਸਾ ਪੂਰੀ ਰਾਮ। ਜਿਹੜੀ ਆਸਾ ਮਨਸਾ ਪੂਰੀ ਹੋ ਜਾਂਦੀ ਹੈ, ਫਿਰ ਮਨੁੱਖ ਦਾ ਮਨ ਜਿਹੜਾ ਭੁੱਖਾ ਨਹੀਂ ਰਹਿੰਦਾ, ਰੱਜ ਜਾਂਦਾ, ਤ੍ਰਿਪਤ ਹੋ ਜਾਂਦਾ। ਫਿਰ ਫੁਰਨੇ ਨਹੀਂ ਪੈਦਾ ਕਰਦਾ, ਫਿਰ ਮੰਗਦਾ ਨਹੀਂ ਹੱਥ ਅੱਡ ਕੇ ਕਿਸੇ ਕੋਲ। ਮਹਾਰਾਜ ਜੀ ਕਹਿੰਦੇ ਸਹਿਜ ਸੁਖ ਸਹਿਜ ਆਨੰਦ ਬੁੱਠੇ ਤਿਤ ਘਰ। ਉਸ ਘਰ ਵਿੱਚ ਭਾਈ ਆਨੰਦ ਬਣ ਜਾਂਦਾ ਸਦਾ ਵਾਸਤੇ। ਆਵਨ ਜਾਣ ਰਹੈ ਜਨਮ ਨਾ ਤਹਾਂ ਮਰ। ਫਿਰ ਪਿਆਰਿਓ ਆਵਣ ਜਾਣ ਦੱਸਤਾ ਨਾ ਸਤਿਗੁਰਾਂ ਨੇ, ਕਹਿੰਦੇ ਆਵਣ ਜਾਣ ਜੰਮਣ ਮਰਨ ਰਹੇ ਨਾ, ਰਹਿ ਨਹੀਂ ਜਾਂਦਾ। ਮਹਾਰਾਜ ਜੀ ਕਹਿੰਦੇ ਉਹ ਪੂਰਾ ਹੋ ਜਾਂਦਾ, ਗੇੜ ਹੀ ਪੂਰਾ ਕਰ ਦਿੰਦੇ ਨੇ। ਆਵਣ ਜਾਣ ਰਹੇ ਜਨਮ ਨਾ ਤਹਾਂ ਮਰ। ਮਹਾਰਾਜ ਜੀ ਕਹਿੰਦੇ ਆਵਣ ਜਾਣ ਜੰਮਣ ਮਰਨ, ਤੇ ਮਹਾਰਾਜ ਜੀ ਕਹਿੰਦੇ ਤਹਾਂ ਮਰ, ਇਹ ਖਤਮ ਹੋ ਜਾਂਦਾ ਮਰਨਾ ਤੇ ਜਿਉਣਾ, ਇਹ ਮਹਾਰਾਜ ਜੀ ਖਤਮ ਕਰ ਦਿੰਦੇ ਨੇ। ਸਹਿਜ ਸੇਵਕ ਸਾਹਿਬ ਸੇਵਕ ਇੱਕ ਇੱਕ ਦ੍ਰਿਸ਼ਟਾਇਆ। ਸਾਹਿਬ ਤੇ ਸੇਵਕ ਵਿੱਚ ਕੋਈ ਫਰਕ ਨਹੀਂ ਰਹਿੰਦਾ। ਸਾਹਿਬ ਮਾਲਕ ਹੈ ਤੇ ਜਪਣ ਵਾਲਾ ਨੂੰ ਸੇਵਕ ਹੈ। ਫਿਰ ਸੇਵਕ ਤੇ ਸਾਹਿਬ ਵਿੱਚ ਅੰਤਰ ਨਹੀਂ ਰਹਿੰਦਾ। ਮਹਾਰਾਜ ਜੀ ਕਹਿੰਦੇ ਸਾਹਿਬ ਸੇਵਕ ਇੱਕ ਇੱਕ ਦ੍ਰਿਸ਼ਟਾਇਆ। ਮਹਾਰਾਜ ਜੀ ਕਹਿੰਦੇ ਇੱਕੋ ਹੋ ਜਾਂਦੇ ਹਨ। ਹੋਏ ਨਾ ਭਾਈ ਲਹਿਣਾ ਜੀ, ਭਾਈ ਲਹਿਣਾ ਜੀ ਆਏ ਸੇਵਕ ਬਣ ਕੇ ਉਹ ਸਾਹਿਬ ਦੇ ਕੋਲ, ਗੁਰੂ ਨਾਨਕ ਮਹਾਰਾਜ ਕੋਲ।
ਤੇ ਮਹਾਰਾਜ ਜੀ ਕਹਿੰਦੇ ਫਿਰ ਸਾਹਿਬ ਅਤੇ ਸੇਵਕ ਇੱਕ ਹੋ ਗਏ। ਭਾਈ ਜੇਠਾ ਜੀ ਆਏ, ਸੇਵਕ ਬਣ ਕੇ ਟੋਕਰੀ ਢੋਈ ਤੇ ਅੱਜ ਸਾਹਿਬ ਤੇ ਸੇਵਕ ਇੱਕ ਹੋ ਗਏ। ਇਹ ਮਹਾਰਾਜ ਵਿੱਚ ਹੀ ਬਰਕਤ ਹੈ। ਆਪੇ ਗੁਰ ਚੇਲਾ, ਉਹ ਆਪ ਹੀ ਗੁਰੂ ਹੈ, ਆਪ ਹੀ ਚੇਲਾ, ਇਹਨੂੰ ਵੀ ਗੁਰੂ ਬਣਾ ਲੈਂਦਾ। ਹੋਰ ਕਿਸੇ ਗੁਰੂ 'ਚ ਤਾਕਤ ਨਹੀਂ ਸੰਸਾਰ 'ਚ। ਉਹ ਚੇਲੇ ਹੀ ਰੱਖਦਾ ਹੈ ਨਾ। ਜਿਹੜਾ ਸਰੀਰਕ ਗੁਰੂ ਹੈ, ਕੱਚਾ ਗੁਰੂ ਹੈ, ਦੇਹ ਧਾਰੀ ਹੈ, ਉਹਨੇ ਚੇਲਾ ਹੀ ਬਣਾ ਕੇ ਰੱਖਣਾ ਕਿ ਲੱਤਾਂ ਘੁੱਟੀ ਜਾ, ਪੈਰ ਘੁੱਟੀ ਜਾ ਤੇ ਜਾ ਪਦਾਰਥ ਲਿਆ ਕੇ ਦੇ, ਮਾਇਆ ਲਿਆ ਕੇ ਦੇ। ਉਹਨੂੰ ਪਤਾ ਜੇ ਬਰਾਬਰ ਬਿਠਾ ਲਿਆ ਕੁਛ ਮਿਲਣਾ ਨਹੀਂ। ਉਹ ਕੱਚਾ ਗੁਰੂ ਹੈ। ਇਹ ਸੱਚਾ ਗੁਰੂ ਜਿਹੜਾ ਸ਼ਬਦ ਗੁਰੂ, ਉਹ ਆਪਣੇ ਵਿੱਚ ਮੇਲ ਕੇ ਆਪਣੇ ਵਰਗੇ ਕਰ ਲੈਂਦਾ ਪਿਆਰਿਓ। ਉਹ ਕਿਉਂਕਿ ਅੰਦਰ ਗੁਣ ਉਹਦੇ ਵਾਲੇ ਆ ਜਾਂਦੇ ਹਨ, ਸਤਿਗੁਰੂ ਵਾਲੇ ਗੁਣ ਜਦੋਂ ਆ ਜਾਂਦੇ ਹਨ, ਜੋਤ ਵਿੱਚ ਜੋਤ ਮਿਲਦੀ ਹੈ ਤੇ ਮਹਾਰਾਜ ਜੀ ਕਹਿੰਦੇ ਫਿਰ ਸੇਵਕ ਵੀ ਗੁਰੂ ਵਰਗਾ ਹੀ ਹੋ ਜਾਂਦਾ ਹੈ। ਸਾਹਿਬ ਸੇਵਕ ਇੱਕ ਇੱਕ ਦ੍ਰਿਸ਼ਟਾਇਆ, ਉਹ ਦ੍ਰਿਸ਼ਟੀ ਦੇ ਨਾਲ ਇੱਕ ਕਰ ਲੈਂਦਾ। ਗੁਰ ਪ੍ਰਸਾਦ ਨਾਨਕ ਸੱਚ ਸਮਾਇਆ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ, ਨਾਨਕ ਗੁਰੂ ਦੀ ਕਿਰਪਾ ਦੇ ਨਾਲ ਸੱਚ ਹਿਰਦੇ ਵਿੱਚ ਸਮਾਇਆ। ਮਹਾਰਾਜ ਜੀ ਕਹਿੰਦੇ ਨਾਨਕ ਉਹ ਸੱਚ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਹਿਰਦੇ ਵਿੱਚ ਆ ਵਸਦਾ ਤੇ ਮਹਾਰਾਜ ਜੀ ਕਹਿੰਦੇ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ। ਇੱਕੋ ਮਾਲਕ ਦੀ ਜੋਤ ਵਿੱਚ ਉਹ ਜੋਤ ਮਿਲ ਜਾਂਦੀ ਹੈ। ਫਿਰ ਮਹਾਰਾਜ ਜੀ ਕਹਿੰਦੇ ਤ੍ਰਿਪਤ ਹੋ ਜਾਂਦਾ ਹੈ ਮਨੁੱਖ, ਫਿਰ ਉਹਨੂੰ ਮਰਨ ਦਾ ਕੋਈ ਡਰ ਨਹੀਂ ਰਹਿੰਦਾ ਕਿ ਸਰੀਰ ਹੀ ਮਰਨਾ ਹੈ। ਪਤਾ ਲੱਗ ਜਾਂਦਾ ਵੀ ਸਰੀਰ ਮਰਨਾ, ਅੱਜ ਨਹੀਂ ਕੱਲ੍ਹ ਮਰਨਾ, ਹੁਣ ਮਰ ਜੇ, ਕੱਲ੍ਹ ਮਰ ਜੇ, ਜਦੋਂ ਮਰਜ਼ੀ ਮਰ ਜੇ, ਕੋਈ ਫਰਕ ਨਹੀਂ ਹੈ। ਫਿਰ ਉਹ ਇਸ ਕਰਕੇ ਉਹ ਸਰਜੀਤ ਹੁੰਦਾ ਹੈ ਕਿ ਜੰਮਣ ਮਰਨ ਤੋਂ ਰਹਿਤ ਹੋ ਜਾਂਦਾ ਹੈ। ਉਹਨੂੰ ਪਤਾ ਲੱਗ ਜਾਂਦਾ ਕਿ ਅੰਸ਼ ਆਤਮਾ ਅੰਸ਼ ਪਰਮਾਤਮਾ ਦੀ ਅੰਸ਼ ਵਿੱਚ ਮਿਲ ਜਾਣੀ ਹੈ, ਮੈਂ ਜੰਮਣ ਮਰਨ ਚ ਨਹੀਂ ਆ ਸਕਦਾ, ਇਹਦਾ ਵਿਸ਼ਵਾਸ ਹੋ ਜਾਂਦਾ। ਇਹ ਭਾਈ ਇੱਥੇ ਮਹਾਰਾਜ ਜੀ ਦੀ ਇਹ ਸੰਪੂਰਨ ਹੋਈ ਹੈ ਭਾਵ ਕਿ ਵਾਰ, ਇੱਕ ਵਾਰ ਗੁਰੂ ਤੀਜੇ ਪਾਤਸ਼ਾਹ ਦੀ ਸੰਪੂਰਨ ਹੋਈ, ਇਹ ਦੂਜੀ ਵਾਰ ਪਾਤਸ਼ਾਹ ਜੀ ਦੀ 21 ਸ਼ਬਦ ਹੁੰਦੇ ਨੇ ਇੱਕ ਵਾਰ ਦੇ ਵਿੱਚ। 21 ਸ਼ਲੋਕ ਸ਼ਬਦ ਅੱਜ ਸੰਪੂਰਨ ਹੋਏ ਹਨ। ਇੱਥੇ ਸ਼ਬਦ ਦੇ ਐਂਡ ਤੇ 21 ਲਫ਼ਜ਼ ਪਾਇਆ ਹੋਇਆ ਮਹਾਰਾਜ ਨੇ, ਇਹ ਵੀ ਸਾਨੂੰ ਪਤਾ ਹੋਣਾ ਚਾਹੀਦਾ 21 ਕਾਹਤੋਂ ਪਾਇਆ ਸਤਿਗੁਰਾਂ ਨੇ। ਇਹ 21 ਸ਼ਲੋਕਾਂ ਦੀ ਵਾਰ ਸੰਪੂਰਨ ਹੋਈ, ਉਸ ਤੋਂ ਬਾਅਦ ਐਕਾ ਲਫ਼ਜ਼ ਹੈ, ਇੱਕ ਹੈ, ਉਹਦਾ ਵੀ ਅਰਥ ਬਣਦਾ। ਉਹ ਤਾਂ ਲਿਖਿਆ ਕਿ ਇੱਕ ਵਾਰ ਹੈ ਮਹਾਰਾਜ ਦੀ, ਗੁਰੂ ਅਰਜਨ ਦੇਵ ਜੀ ਦੀ, ਉਸ ਤੋਂ ਬਾਅਦ ਦੂਆ ਅਕਸ਼ਰ ਹੁੰਦਾ। ਦੋ ਵਾਰਾਂ ਕੁੱਲ ਹਨ। ਪਹਿਲੀ ਵਾਰ ਜਿਹੜੀ ਸੀ ਗੁਰੂ ਅਮਰਦਾਸ ਜੀ ਦੀ ਸੀ, ਦੂਜੀ ਵਾਰ ਮਹਾਰਾਜ ਜੀ ਦੀ ਪੰਜਵੇਂ ਪਾਤਸ਼ਾਹ ਜੀ ਦੀ ਹੈ। ਇਹ ਤਿੰਨੇ ਲਫ਼ਜ਼ਾਂ ਦਾ ਅਰਥ ਬਣਦਾ। ਜੇ ਕਈ ਵਾਰੀ ਆਪਾਂ ਵੇਖਦੇ ਆ ਨਾ ਵੀ ਇਹ ਗਿਣਤੀ ਕਾਹਤੋਂ ਪਈ ਹੋਈ ਹੈ। ਦੋ ਵਾਰਾਂ ਸੰਪੂਰਨ ਹੋਇਆ, 21 ਸ਼ਲੋਕਾਂ ਦੀ ਇੱਕ ਵਾਰ ਹੁੰਦੀ ਹੈ, 21 ਲਫ਼ਜ਼ ਪਾਇਆ ਹੋਇਆ ਮਹਾਰਾਜ ਨੇ।
ਇੱਕ ਵਾਰ ਹੈ ਸਤਿਗੁਰਾਂ ਦੀ, ਇਸ ਕਰਕੇ ਐਕਾ ਪਾਇਆ ਹੋਇਆ ਹੈ। ਦੋ ਵਾਰਾਂ ਕੁੱਲ ਸੰਪੂਰਨ ਹਨ, ਤੀਜੇ ਪਾਤਸ਼ਾਹ ਜੀ, ਦੂਜੇ ਪਾਤਸ਼ਾਹ ਜੀ, ਦੋ ਲਫ਼ਜ਼ ਪਿਆ ਹੋਇਆ। ਉਸ ਤੋਂ ਬਾਅਦ ਸੁੱਧ ਹੈ। ਸੁੱਧ ਆਪਾਂ ਬੁਲਾਉਂਦੇ ਹਾਂ, ਕਈ ਵੀਰ ਨਹੀਂ ਬੁਲਾਉਂਦੇ। ਇਹਦਾ ਵੀ ਸੰਪਰਦਾਵਾਂ ਦੇ ਤੁੱਲ ਹੈ। ਕੁਝ ਸੰਪਰਦਾਵਾਂ ਟੀਕਾਕਾਰ ਸੁੱਧ ਲਫ਼ਜ਼ ਨੂੰ ਕਹਿੰਦੇ ਹਨ ਬੁਲਾਣਾ ਚਾਹੀਦਾ ਹੈ। ਕੁਝ ਟੀਕਾਕਾਰ ਸੰਪਰਦਾਵਾਂ ਸੁੱਧ ਲਫ਼ਜ਼ ਨਹੀਂ ਬੁਲਾਉਂਦੀਆਂ। ਇਹਦਾ ਭਾਵ ਇਹ ਬਣਦਾ ਹੈ, ਪਿਆਰਿਓ, ਇੱਥੇ ਦੁਬਿਧਾ ਖੜ੍ਹੀ ਹੁੰਦੀ ਹੈ ਸੰਗਤਾਂ ਦੇ ਵਿੱਚ। ਇਹ ਲਫ਼ਜ਼ ਸੁੱਧ ਕੀਚੇ ਵੀ ਆਉਂਦਾ ਕਈ ਵਾਰੀ, ਕਈ ਜਗ੍ਹਾ ਤੇ ਸੁੱਧ ਕੀਚੇ ਆਉਂਦਾ, ਕਈ ਜਗ੍ਹਾ ਤੇ ਸੁੱਧ ਹੁੰਦਾ। ਇਹ ਮਹਾਰਾਜ ਨੇ ਜਿਸ ਵੇਲੇ ਲਿਖਾਈ ਕਰਵਾਈ ਹੈ ਸਤਿਗੁਰਾਂ ਨੇ, ਇਹ ਪੁਰਾਤਨ ਸਰੂਪਾਂ ਦੇ ਵਿੱਚ ਜਿਹੜੀਆਂ ਹੱਥ ਲਿਖਤ ਸਰੂਪਾਂ ਹਨ, ਮਹਾਰਾਜ ਦੇ ਸਰੂਪ ਹਨ, ਜਿਹੜੇ ਹੱਥ ਲਿਖਤ ਜਾਂ ਪੱਥਰ ਕਾਗਜ਼ ਦੇ ਸਰੂਪ ਪਹਿਲੋਂ ਬਣਦੇ ਸੀ, ਉਹ ਵੀ ਹੱਥਾਂ ਨਾਲ ਲਿਖਾਈ ਕੀਤੀ ਜਾਂਦੀ ਸੀ, ਜਿਹਨੂੰ ਲੜੀਵਾਰ ਸਰੂਪ ਕਹਿੰਦੇ ਸੀ। ਤੇ ਬਾਅਦ ਵਿੱਚ ਮਸ਼ੀਨੀ ਸਰੂਪ ਆਏ, ਉਹ ਵੀ ਲੜੀਵਾਰ ਬਣੇ। ਉਸ ਤੋਂ ਪਹਿਲੋਂ ਸੰਥਿਆ ਇਹਨਾਂ ਤੇ ਲੜੀਵਾਰ ਸਰੂਪਾਂ ਤੇ ਪੋਥੀਆਂ ਤੇ ਕੀਤੀ ਜਾਂਦੀ ਸੀ। ਤੇ ਪਿਆਰਿਓ, ਉਹ ਸਰੂਪਾਂ ਦੇ ਵਿੱਚ ਜਿਨ੍ਹਾਂ ਸਿੰਘਾਂ ਨੇ ਪੜ੍ਹਨ, ਭਾਈ ਸਾਹਿਬ ਸਿੰਘ ਜੀ ਕਹਿੰਦੇ ਹਨ, ਉਹਨਾਂ ਨੇ ਬਚਪਨ ਤੋਂ ਹੀ ਸਰੂਪਾਂ ਤੇ ਸੰਥਿਆ ਲਈ। ਪੁਰਾਤਨ ਸਿੰਘਾਂ ਨੇ ਉਹਨਾਂ ਸਰੂਪਾਂ ਤੇ ਸੰਥਿਆ ਲਈ ਹੋਈ ਹੈ। ਤੇ ਉਹਨਾਂ ਦੇ ਵਿੱਚ ਇਸੇ ਤਰ੍ਹਾਂ ਲਿਖਿਆ, ਇਹ ਲਫ਼ਜ਼ ਜਿਹੜਾ ਹੈ, ਇਹ ਗਿਣਤੀ ਤੋਂ ਅੱਗੇ ਪਹਿਲੋਂ ਬਾਅਦ ਵਿੱਚ ਲਿਖਿਆ ਹੋਇਆ। ਭਾਵ ਕਿ ਉਹ ਸੰਪਰਦਾਵਾਂ ਕਹਿੰਦੀਆਂ ਨੇ ਕਿ ਲਫ਼ਜ਼ ਨੂੰ ਪੜ੍ਹਨ ਦੀ ਜ਼ਰੂਰਤ ਨਹੀਂ ਹੈ। ਕਿਉਂ? ਮਹਾਰਾਜ ਨੇ ਜਿਸ ਵੇਲੇ ਲਿਖਵਾਈ ਕਰਾਈ, ਉਸ ਵੇਲੇ ਸਾਧ ਸੰਗਤ ਜੀਓ, ਭਾਈ ਸਾਹਿਬ ਭਾਈ ਆਪਣਾ, ਭਾਈ ਸਾਹਿਬ ਭਾਈ ਆਪਣਾ, ਵਾਹਿਗੁਰੂ, ਨਹੀਂ ਜੀ, ਭਾਈ ਸਾਹਿਬ ਭਾਈ ਗੁਰਦਾਸ ਜੀ, ਜਿਨ੍ਹਾਂ ਨੇ ਬਾਣੀ ਨੂੰ ਉਚਾਰਨ ਲਿਖਵਾਇਆ, ਹੱਥੀਂ ਲਿਖਿਆ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬੀਰ ਨੂੰ ਤਿਆਰ ਕਰਵਾਇਆ। ਜਦੋਂ ਭਾਈ ਸਾਹਿਬ ਭਾਈ ਗੁਰਦਾਸ ਜੀ ਬਾਣੀ ਲਿਖਦੇ ਸੀ ਤੇ ਉਸ ਤੋਂ ਬਾਅਦ ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਜੀ ਸਾਰੀ ਬਾਣੀ ਨੂੰ ਆਪ ਪੜ੍ਹਦੇ ਸੀ। ਲਿਖਵਾਈ ਕਰਾਉਣ ਤੋਂ ਬਾਅਦ ਕਈ ਵਾਰੀ ਭਾਈ ਸਾਹਿਬ ਜੀ ਸੰਪੂਰਨ ਕਰਕੇ ਸ਼ਬਦ ਆਰਾਮ ਕਰਦੇ ਸੀ ਤੇ ਉਸ ਵੇਲੇ ਮਹਾਰਾਜ ਜੀ ਉਸ ਤੋਂ ਬਾਅਦ ਸਾਰੇ ਨੂੰ ਦੁਬਾਰਾ ਅਰਥਾਂ ਸਮੇਤ ਵਾਚਦੇ ਸੀ ਕਿ ਕਿਤੇ ਕੋਈ ਗਲਤੀ ਤੇ ਨਹੀਂ ਰਹਿ ਗਈ। ਜਦੋਂ ਮਹਾਰਾਜ ਜੀ ਵਾਚ ਕੇ ਬਾਣੀ ਨੂੰ ਪੜ੍ਹ ਕੇ ਸਾਰੀ ਬਾਣੀ ਦੇ ਕੇ ਉਸ ਤੋਂ ਬਾਅਦ ਸੁੱਧ ਲਿਖ ਦਿੰਦੇ ਸੀ ਵੀ ਇਹ ਭਾਈ ਸਾਹਿਬ ਜੀ ਸੁੱਧ ਹੈ, ਹੁਣ ਇਸ ਤੋਂ ਅੱਗੇ ਤੁਸੀਂ ਲਿਖਾਈ ਕਰ ਸਕਦੇ ਹੋ। ਜਿੱਥੇ ਕੋਈ ਗਲਤੀ ਰਹਿ ਜਾਂਦੀ ਸੀ, ਕੋਈ ਊਣਤਾਈ ਰਹਿ ਜਾਂਦੀ ਸੀ, ਉੱਥੇ ਮਹਾਰਾਜ ਲਿਖ ਦਿੰਦੇ, ਸੁੱਧ ਕੀਚੈ।
ਵੀ ਭਾਈ ਸਾਹਿਬ, ਇਹ ਦੁਬਾਰਾ ਜਿਹੜੀ ਲਿਖੀ ਹੋਈ ਬਾਣੀ ਨੂੰ ਦੁਬਾਰਾ ਵਾਚਿਆ ਜਾਵੇ, ਵੀ ਦੁਬਾਰਾ ਸੁੱਧ, ਇਹ ਗਲਤੀ ਹੈ, ਇੱਥੋਂ ਸੁੱਧ ਕੀਤਾ ਜਾਵੇ। ਤੇ ਉੱਥੇ ਮਹਾਰਾਜ ਜੀ ਸੁੱਧ ਕੀਚੇ ਪਾ ਦਿੰਦੇ ਸੀ ਲਫ਼ਜ਼। ਇਸ ਕਰਕੇ ਇਹ ਬਾਣੀ ਦੇ ਉਸ ਸਰੂਪਾਂ ਦੇ ਵਿੱਚ ਨਾਲ ਹੀ ਮਹਾਰਾਜ ਨੇ ਲਿਖਿਆ ਹੋਇਆ ਭਾਈ ਸਾਹਿਬ ਨੇ। ਤੇ ਕੁਝ ਸੰਪਰਦਾਵਾਂ ਇਹ ਲਫ਼ਜ਼ ਪੜ੍ਹਦੀਆਂ ਹਨ ਤੇ ਪੜ੍ਹਨ ਦੇ ਵਿੱਚ ਕੋਈ ਗਲਤੀ ਨਹੀਂ ਹੈ। ਇੱਥੇ ਪਾਪ ਪੁੰਨ ਦੀ ਗੱਲ ਨਹੀਂ ਕਿ ਜੀ ਅਸੀਂ ਲਫ਼ਜ਼ ਪੜ੍ਹ ਦਾਂਗੇ ਪਾਪ ਲੱਗੇਗਾ। ਪੜ੍ਹ ਸਕਦੇ ਹਾਂ ਅਸੀਂ, ਅਸੀਂ ਖੁਦ ਵੀ ਪੜ੍ਹਦੇ ਹਾਂ, ਪਰ ਕੁਝ ਸੰਪਰਦਾਵਾਂ ਨਹੀਂ ਪੜ੍ਹਦੀਆਂ, ਜਿਹੜੇ ਉੱਥੋਂ ਵਿਦਿਆਰਥੀ ਪੜ੍ਹੇ ਹਨ ਉਹ ਨਹੀਂ ਪੜ੍ਹਦੇ। ਉਹਦੇ ਵਿੱਚ ਵੀ ਕੋਈ ਗਲਤੀ ਨਹੀਂ, ਜੇ ਨਹੀਂ ਉਹ ਪੜ੍ਹਦੇ ਉੱਥੇ ਵੀ ਝਗੜਾ ਸ਼ੁਰੂ ਹੋ ਜਾਂਦਾ। ਇਹਦੇ ਵਿੱਚ ਕੋਈ ਪਾਪ ਪੁੰਨ ਵਾਲੀ ਗੱਲ ਨਹੀਂ, ਜੇ ਆਪਾਂ ਪੜ੍ਹਦੇ ਹਾਂ ਤੇ ਉਹ ਵੀ ਕੋਈ ਗਲਤੀ ਨਹੀਂ ਹੈ। ਇੱਥੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ। ਇਹ ਮਹਾਰਾਜ ਨੇ ਉਸ ਸਮੇਂ ਲਿਖਾਇਆ ਹੋਇਆ ਸੁੱਧ ਕੀਚੈ ਜਾਂ ਸੁੱਧ, ਭਾਈ ਇੱਥੋਂ ਤੱਕ ਸੁੱਧ ਹੈ, ਅੱਗੇ ਬਾਣੀ ਨੂੰ ਲਿਖਣਾ ਕਰੋ। ਭਾਈ ਗੁਰਦਾਸ ਜੀ ਨੂੰ ਮਹਾਰਾਜ ਕਹਿੰਦੇ ਹਨ। ਤੇ ਆਓ ਭਾਈ, ਇੱਥੇ ਸੰਪੂਰਨਤਾ ਹੀ ਹੁੰਦੀ ਹੈ ਸ਼ਬਦ ਦੀ, ਸਤਿਗੁਰੂ ਜੀ ਦੀ ਵਾਰ ਸੰਪੂਰਨ ਹੁੰਦੀ ਹੈ। ਅੱਗੇ ਮਹਾਰਾਜ ਭਗਤਾਂ ਦੀ ਬਾਣੀ ਉਚਾਰਨ ਕਰਦੇ ਹਨ ਗੁੱਜਰੀ ਰਾਗ ਦੇ ਵਿੱਚ, ਉਹ ਕੱਲ੍ਹ ਨੂੰ ਆਪਾਂ ਸਰਵਣ ਕਰਾਂਗੇ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ। ਸਤਿਗੁਰੂ ਜੀ ਮਿਹਰ ਕਰਨ, ਬਾਣੀ ਪੜ੍ਹਦੇ ਭੁੱਲਾਂ ਹੋ ਜਾਂਦੀਆਂ ਹਨ, ਵਿਸਰ ਜਾਂਦਾ ਕੁਝ ਨਾ ਕੁਝ, ਸਤਿਗੁਰੂ ਜੀ ਮਾਫੀ ਬਖਸ਼ਣ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਭਾਈ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।